ਇੱਕ ਵਾਰ ਦੀ ਗੱਲ ਆ, ਕਹਿੰਦੇ ਭਗਵਾਨ ਸ਼ਿਵ ਜੀ ਨਾ ਮਾਤਾ ਪਾਰਵਤੀ ਜੀ ਨਾਲ ਆਪਣੇ ਵਿਮਾਨ ਤੇ ਜਾ ਰਹੇ ਸੀਗੇ। ਉਹਨਾਂ ਨੇ ਕੀ ਦੇਖਿਆ, ਥੱਲੇ ਕੋਈ ਚੂਹਾ ਫਿਰਦਾ ਸੀ। ਉਹ ਚੂਹੇ ਨੂੰ ਦੇਖ ਕੇ ਮਤਲਬ ਭਗਵਾਨ ਹੱਸਣ ਲੱਗ ਗਏ, ਹੱਸਦੇ ਆ। ਉਹ ਮਾਤਾ ਜੀ ਪੁੱਛਦੇ ਆ ਵੀ ਤੁਸੀਂ ਚੂਹੇ ਨੂੰ ਦੇਖ ਕੇ ਹੱਸਣ ਲੱਗ ਗਏ ਭਗਵਾਨ ਜੀ, ਹੈਂ, ਵੀ ਇਹ ਚੂਹੇ ਦੇ ਵਿੱਚ ਐਡੀ ਕਿਹੜੀ ਕਰਾਮਾਤ ਆ, ਕੋਈ ਐਡੀ ਕਲਾ ਕਿਹੜੀ ਆ? ਉਹ ਭਗਵਾਨ ਕਹਿੰਦੇ ਵੀ ਅਸੀਂ ਤਾਂ ਹਾਸਾ ਆ ਗਿਆ ਵੀ ਇਹ ਉਰੇ ਟੱਪਦਾ ਫਿਰਦਾ, 20 ਕੁ ਮਿੰਟਾਂ ਤੱਕ ਇਹਦੀ ਕੈਲਾਸ਼ ਪਰਬਤ ਤੇ ਮੌਤ ਆ। ਹੁਣ ਤੋਂ 20 ਕੁ ਮਿੰਟਾਂ ਬਾਅਦ ਇਹਨੇ ਕੈਲਾਸ਼ ਪਰਬਤ ਤੇ ਜਾ ਕੇ ਮਰਨਾ। ਉਹ ਮਾਤਾ ਪਾਰਵਤੀ ਜੀ ਕਹਿੰਦੇ ਜੀ ਇਹ ਚੂਹਾ 20 ਕੁ ਮਿੰਟਾਂ ਬਾਅਦ ਕੈਲਾਸ਼ ਪਰਬਤ ਤੇ, ਵੀ ਉੱਥੇ ਜਾਣ ਨੂੰ ਤਾਂ ਜੇ ਇਹ ਭੱਜ ਕੇ ਵੀ ਜਾਵੇ, ਆਪਣੀ ਸਪੀਡ ਤੇ ਵੀ ਚੜ੍ਹੇ ਹੁਣ ਤੋਂ ਹੀ ਫਟਾਫਟ, ਤਾਂ ਵੀ ਇਹਨੂੰ 2-3 ਮਹੀਨੇ ਲੱਗ ਜਾਣਗੇ ਉੱਥੇ ਤੱਕ ਪਹੁੰਚਣ ਨੂੰ। ਤੁਸੀਂ ਕਹਿੰਦੇ ਹੋ 20 ਮਿੰਟਾਂ ਬਾਅਦ, ਵੀ ਇਹ ਕਿਵੇਂ ਹੋ ਜੂ? ਹੈ ਹਾਸੇ, ਗੱਲ ਹੈ ਹੀ ਹਾਸੋਹੀਣੀ, ਹੈਂ। ਭਗਵਾਨ ਕਹਿੰਦੇ ਇਹੀ ਤਾਂ ਅਸੀਂ ਹੱਸਦੇ ਆ ਕੁਦਰਤ ਦੇ ਡਾਢੇ ਦੀ, ਉਹ ਮਾਲਕ ਦੇ ਵੀ ਕਮਾਲ ਹੀ ਆ। ਦੇਖ ਲਓ, ਇਹਨੇ ਜਾਣਾ ਉੱਥੇ ਆ ਹੁਣ 20 ਮਿੰਟਾਂ ਦੀ। ਇੰਨੇ ਨੂੰ ਕਹਿੰਦੇ ਗੱਲਾਂ ਕਰਦੇ ਕਰਦੇ ਇੱਕ ਚੀਲ ਆਈ, ਹੈਂ, ਉਹ ਫਟਾਫਟ ਆ ਕੇ ਝਪਟ ਮਾਰਦੀ, ਚੂਹੇ ਨੂੰ ਫੜ ਕੇ ਚੁੰਝ 'ਚ ਉੜ ਜਾਂਦੀ, ਉੱਧਰ ਕੈਲਾਸ਼ ਪਰਬਤ ਕੰਨੀ ਨੂੰ ਨਿਕਲ ਜਾਂਦੀ। ਉਹ ਜਾਂਦੀ ਆਪਣੀ, ਜਦੋਂ ਉਹ ਨੇੜੇ ਜਾਂਦੀ, ਜਿਵੇਂ ਆਪਾਂ ਕਹਿੰਦੇ ਆ ਕੋਈ ਇਨਸਾਨ ਦਾ ਦਾਣਾ ਪਾਣੀ ਮੁੱਕ ਜੇ, ਹੈਂ, ਉਹ ਜਗ੍ਹਾ ਆ ਜੇ, ਟਾਈਮ ਆ ਜੇ, ਮੌਤ ਆ ਜਾਂਦੀ ਹੈ। ਉਹ ਜਿੱਥੇ ਉਹ ਜਗ੍ਹਾ ਸੀਗੀ, ਉੱਥੇ ਜਾ ਕੇ ਕਿਸੇ ਦਰਖਤ ਨਾਲ ਉਹ ਚੀਲ ਦਾ ਕਿਤੇ ਐਂ ਸਿਰ ਲੱਗਿਆ, ਟਕਰਾ ਗਈ, ਚੁੰਝ 'ਚੋਂ ਚੂਹਾ ਡਿੱਗ ਗਿਆ। ਚੂਹਾ ਡਿੱਗਿਆ ਤਾਂ ਥੱਲੇ ਬਿੱਲੀ ਬੈਠੀ ਸੀਗੀ ਕੋਈ ਭੁੱਖੀ, ਹੈਂ। ਬਿੱਲੀ ਨੇ ਚੂਹਾ ਦੇਖਿਆ ਨਹੀਂ, ਝਪਟ ਮਾਰੀ ਨਹੀਂ, ਖਾ ਗਈ, ਹਜਮ ਕਰ ਗਈ, ਖਤਮ। ਕਹਿੰਦੇ ਜਦੋਂ ਸਮਾਂ ਆ ਗਿਆ, ਕੋਈ ਰੋਕ ਨਹੀਂ ਸਕਦਾ। ਪਰ ਕਹਿੰਦੇ ਅਸੀਂ ਇਨਸਾਨ ਆ, ਇਹ ਦੋ ਚੀਜ਼ਾਂ ਨੇ ਹਰੇਕ ਚੀਜ਼ ਦੀਆਂ, ਹਰੇਕ ਗੱਲ ਦੇ ਦੋ ਪੱਖ ਨੇ, ਹੈਂ, ਹਰੇਕ ਚੀਜ਼ ਦੇ ਦੋ ਸਿਰੇ ਆ, ਜਿਵੇਂ ਕੋਈ ਰੱਸੀ ਆ। ਪਰ ਇਨਸਾਨ ਦੇ ਹੱਥ ਤਾਂ ਕੋਈ ਵੀ ਨਹੀਂ ਹੈਗਾ। ਇਨਸਾਨ ਦੇ ਹੱਥ ਤਾਂ ਨਾ ਜੰਮਣਾ, ਇਨਸਾਨ ਉਹਦੀ ਮਰਜ਼ੀ ਦਾ ਨਹੀਂ ਹੈਗਾ ਵੀ ਅਸੀਂ ਆਪਣੀ ਮਰਜ਼ੀ ਨਾਲ ਕਿਸੇ ਦੇ ਘਰ ਜੰਮ ਸਕਦੇ ਹਾਂ ਜਾਂ ਕਿਸੇ ਦੇਸ਼ ਦੇ ਵਿੱਚ ਜਾਂ ਕਿਸੇ ਮਰਜ਼ੀ, ਜਦੋਂ ਮਰਜ਼ੀ। ਨਾ ਨਾ, ਇਹ ਵੀ ਪਰਮਾਤਮਾ ਦੇ ਹੱਥ ਆ ਵੀ ਸਾਡਾ ਜਨਮ ਕਿੱਥੇ ਹੋਣਾ, ਕਿਹਨਾਂ ਦੇ ਘਰ ਹੋਣਾ, ਕਿਹੜੇ ਦੇਸ਼ ਹੋਣਾ, ਹੈਂ। ਤੇ ਸਾਨੂੰ ਇਹ ਵੀ ਨਹੀਂ ਪਤਾ ਅਸੀਂ ਮਰਨਾ ਕਿੱਥੇ ਆ। ਐ ਨਹੀਂ ਵੀ ਅਸੀਂ ਆਪਣੇ ਪਿੰਡ 'ਚ ਹੀ ਮਰਨਾ, ਆਪਣੇ ਘਰ 'ਚ ਹੀ ਮਰਨਾ, ਕੋਈ ਪਤਾ ਨਹੀਂ ਇਨਸਾਨ ਨੇ ਕਿੱਥੇ ਮਰ ਜਾਣਾ। ਇਨਸਾਨ ਦੇ ਹੱਥ 'ਚ ਨਾ ਦੋਨੇ ਸਿਰਿਆਂ 'ਚ ਕੋਈ ਸਿਰਾ ਨਹੀਂ ਹੈਗਾ। ਫਾਲਤੂ ਦਾ ਜਾਣੀ ਮਤਲਬ ਇਹ ਮਾਣ ਕਰਦਾ, ਹੰਕਾਰ ਕਰਦਾ, ਟੈਨਸ਼ਨ ਕਰਦਾ, ਚਿੰਤਾ ਕਰਦਾ। ਚਿੰਤਾ ਵੀ ਕਾਹਦੀ ਕਰਦਾ? ਰਿਜ਼ਕ ਦੀ, ਜਿਹੜਾ ਉਹ ਵੀ ਪਰਮਾਤਮਾ ਦੇ ਹੱਥ ਆ। ਉਹਨੇ ਕਿਹਨੂੰ ਦੇਣਾ, ਕਿਹਨੂੰ ਨਹੀਂ ਦੇਣਾ, ਕਿੰਨਾ ਦੇਣਾ, ਸਭ ਕੁਝ ਮਾਲਕ ਦੇ ਹੱਥ ਆ, ਹੈਂ। ਕਹਿੰਦੇ ਇੱਕ ਵਾਰੀ ਚਿੰਤਾ ਤੇ ਚਿਖਾ ਦੋਏ ਬਹਿਸਣ ਲੱਗ ਗਈਆਂ। ਚਿਖਾ ਕਹਿੰਦੀ ਮੈਂ ਵੱਡੀ, ਚਿੰਤਾ ਕਹਿੰਦੀ ਮੈਂ ਵੱਡੀ। ਜਦੋਂ ਭਾਈ ਬਹਿਸ ਵੱਧ ਗਈ, ਫਿਰ ਚਿਖਾ ਚਿੰਤਾ ਨੂੰ ਕਹਿੰਦੀ, ਲੈ ਤੂੰ ਦੱਸ ਦੇ ਵੀ ਵੱਡੀ ਕਿਵੇਂ ਆ? ਚਿੰਤਾ ਚਿਖਾ ਨੂੰ ਕਹਿੰਦੀ, ਦੇਖ ਭੈਣੇ, ਪਹਿਲੀ ਗੱਲ ਤਾਂ ਇਹ ਆ, ਤੂੰ ਮਰਿਆ ਬੰਦਾ ਸਾੜਦੀ ਆ, ਹੈਂ। ਜਦੋਂ ਬੰਦਾ ਮਰ ਜਾਂਦਾ, ਖਤਮ ਹੋ ਜਾਂਦਾ, ਤੂੰ ਮਰਿਆ ਬੰਦਾ ਸਾੜਦੀ ਆ। ਮੈਂ ਜਿਉਂਦੇ ਨੂੰ ਸਾੜਦੀ ਆ।
ਮੈਂ ਜਿਉਂਦੇ ਇਨਸਾਨ ਨੂੰ ਮਾਰਦੀ ਆ। ਆਪਾਂ ਕਹਿੰਦੇ ਨਹੀਂ, ਜਿਹਦੇ ਅੰਦਰ ਚਿੰਤਾ ਹੁੰਦੀ ਆ, ਕੋਈ ਦੁੱਖ ਹੁੰਦਾ, ਅਗਲਾ ਕਹਿੰਦਾ ਤੈਨੂੰ ਕੀ ਹੋ ਗਿਆ, ਤੂੰ ਊਈਂ ਦਿਨੋਂ ਦਿਨ ਮਰਦਾ ਜਾਂਦਾ, ਨਿੱਘਰਦਾ ਜਾਂਦਾ। ਉਹ ਚਿਖਾ ਨੂੰ ਚਿੰਤਾ ਕਹਿੰਦੀ ਨੰਬਰ 2 ਤੇ ਤੂੰ ਇੱਕੋ ਵਾਰੀ ਸਾੜਦੀ ਆ, ਜਦੋਂ ਤੇਰੇ ਤੇ ਲਿਆ ਕੇ ਇਨਸਾਨ ਪਾ ਦਿੰਦੇ ਆ, ਭਾਂਬੜ ਮੱਚ ਗਏ, ਸਵਾਹ ਹੋ ਗਈ, ਖਤਮ। ਕਹਿੰਦੀ ਮੈਂ ਜਿਹਨੂੰ ਲੱਗ ਜਾਂਦੀ ਆ, ਮੈਂ ਰੋਜ਼ ਸਾੜਦੀ ਆ ਅਗਲੇ ਨੂੰ, ਰੋਜ਼ ਮਾਰਦੀ ਆ, ਅਗਲਾ ਤਿਲ ਤਿਲ ਕਰਕੇ ਮਰਦਾ। ਜਿਹਦੇ ਅੰਦਰ ਕੋਈ ਚਿੰਤਾ ਹੁੰਦੀ ਹੈ ਨਾ, ਤਾਂ ਹੀ ਕਹਿੰਦੇ ਆ ਵੀ ਚਿੰਤਾ ਚਿਖਾ ਸਮਾਨ, ਪਰ ਚਿਖਾ ਨਹੀਂ, ਕਹਿੰਦੇ ਇਹ ਤਾਂ ਚਿਖਾ ਤੋਂ ਵੀ ਵੱਡੀ ਆ। ਚਿੰਤਾ ਚਿਖਾ ਨੂੰ ਸਮਝਾਉਂਦੀ ਹੈ, ਮੈਂ ਤੇਰੇ ਤੋਂ ਵੀ ਵੱਡੀ ਆ, ਵੀ ਮੈਂ ਤਾਂ ਇਨਸਾਨ ਨੂੰ ਰੋਜ਼ ਮਾਰਦੀ ਆ। ਨੰਬਰ 3 ਤੇ ਕਹਿੰਦੀ ਵੀ ਤੂੰ ਤਾਂ ਇਨਸਾਨ ਨੂੰ ਨਾ, ਮਤਲਬ ਇਨਸਾਨ ਦੀ ਬਾਡੀ ਸਾੜਦੀ ਆ, ਮੈਂ ਇਨਸਾਨ ਦਾ ਜੀਵਨ ਏ ਸਾੜ ਦਿੰਦੀ ਆ। ਤੂੰ ਤਾਂ ਸਿਰਫ ਬਾਡੀ ਸਾੜਦੀ ਆ, ਮੈਂ ਉਹਦੀ ਜ਼ਿੰਦਗੀ ਉਹ ਤਬਾਹ ਕਰ ਦਿੰਦੀ ਆ। ਜਿਹਨੂੰ ਚਿੰਤਾ ਲੱਗ ਜਾਂਦੀ ਆ, ਉਹਦਾ ਜੀਵਨ ਹੀ ਬਰਬਾਦ ਹੋ ਜਾਂਦਾ। ਨੰਬਰ 4, ਚਿੰਤਾ ਚਿਖਾ ਨੂੰ ਕਹਿੰਦੀ ਵੀ ਤੂੰ ਤਾਂ ਅੰਤਮ ਸੱਚ ਆ ਇਨਸਾਨ ਦਾ। ਅੰਤਮ ਵੇਲੇ ਜਦੋਂ ਇਨਸਾਨ ਮਰ ਜਾਂਦਾ, ਉਦੋਂ ਲਿਆ ਕੇ ਚਿਖਾ ਤੇ ਪਾਉਂਦੇ ਆ। ਕਹਿੰਦੀ ਮੈਂ ਤਾਂ ਮੁੱਢਲਾ ਸੱਚ ਆ, ਜਦੋਂ ਇਨਸਾਨ ਨੇ ਜਨਮ ਲੈ ਲਿਆ, ਚਿੰਤਾ ਸ਼ੁਰੂ ਆ। ਅਸੀਂ ਜੰਮਦੇ ਈ ਡਿਪਰੈਸ਼ਨਾਂ ਦੇ ਵਿੱਚ, ਚਿੰਤਾ ਦੇ ਵਿੱਚ, ਹਾਲਾਂਕਿ ਸਾਨੂੰ ਪਤਾ ਵੀ ਸਾਡੇ ਹੱਥ ਹੈ ਹੀ ਕੱਖ ਨਹੀਂ। ਆ ਹੁਣ ਪਿੱਛੇ ਜਿਹੇ ਆਪਾਂ ਦਾ ਸਮਾਂ ਲੰਘਿਆ, ਕਿੱਡੇ ਵੱਡੇ ਹਾਦਸੇ ਹੋਏ ਨੇ, ਹੈਂ। ਆਪਣੇ ਤੇ ਦੋ ਤਿੰਨ ਕੁ ਦਿਨ ਅਸਰ ਰਹਿਣਾ, ਹੈਂ, ਆਪਣੇ ਤੇ ਦੋ ਤਿੰਨ ਕੁ ਦਿਨ ਅਸਰ ਰਹਿਣਾ, ਆਪਾਂ ਫੇਰ ਭੁੱਲ ਜਾਣਾ ਵੀ ਆਹ ਵੀ ਹੋ ਜਾਂਦਾ, ਵੀ ਲੈ ਦੱਸ, ਕੋਈ ਇਨਸਾਨ ਦੇ ਹੱਥ ਹੈਗਾ? ਇਨਸਾਨ ਘਰੋਂ ਗਏ ਖੁਸ਼ੀ ਨਾਲ, ਬਸ ਪਤਾ ਹੀ ਨਹੀਂ ਹੈਗਾ ਵੀ ਖਤਮ ਹੋ ਜਾਣਾ। ਇਹ ਆਪਣੇ ਨਾਲ ਰੋਜ਼ ਵਾਪਰਦਾ ਹੈ, ਹੈਂ। ਹੱਥੀਂ ਤੋਰੇ ਤੁਰਦੇ ਦੇਖੇ, ਪਰ ਸਾਨੂੰ ਅਕਲ ਨਾ ਆਈ। ਸਾਨੂੰ ਹੈਗਾ ਹੀ ਨਹੀਂ ਵੀ ਅਸੀਂ ਮਰਨਾ। ਇਨਸਾਨ ਕਹਿੰਦਾ ਵੀ ਮੈਂ ਤਾਂ ਮਰਨਾ ਹੀ ਨਹੀਂ ਹੈਗਾ, ਮਰਦੇ ਆ ਦੂਜੇ ਮਰਦੇ ਆ। ਇਸੇ ਹੰਕਾਰ ਵਿੱਚ, ਇਸੇ ਲਾਲਚ ਵਿੱਚ, ਇਸੇ ਭੁਲੇਖੇ ਵਿੱਚ ਇਨਸਾਨ ਭੱਜਿਆ ਫਿਰਦਾ ਤੇ ਦੂਜਿਆਂ ਨੂੰ ਤੰਗ ਕਰਦਾ, ਦੂਜਿਆਂ ਦੇ ਹੱਕ ਮਾਰਦਾ, ਰਿਸ਼ਵਤਾਂ ਲੈਂਦਾ ਵੀ ਪਤਾ ਨਹੀਂ ਮੈਂ ਹੀ ਇਕੱਠਾ ਕਰਨਾ, ਬਾਕੀ ਸੰਸਾਰ ਨੇ ਤਾਂ ਮਰ ਜਾਣਾ, ਮੈਂ ਹੀ ਇੱਥੇ ਰਹਿਣਾ। ਕਿਸੇ ਨੇ ਨਹੀਂ ਰਹਿਣਾ ਹੈਗਾ ਭਰਾਵੋ, ਮਰਨਾ ਯਾਦ ਰੱਖਣਾ ਚਾਹੀਦਾ, ਇਹ ਸੱਚ ਆ। ਚੰਗੇ ਕਰਮ ਕਰਨੇ ਚਾਹੀਦੇ ਨੇ, ਆਪਾਂ ਮਹਾਰਾਜ ਨੂੰ ਜਾ ਕੇ ਜਵਾਬ ਦੇਣਾ। ਉਹਨੇ ਭੇਜਿਆ ਸਾਨੂੰ ਉਹਦਾ ਨਾਮ ਜਪਣ ਲਈ। ਜਿਹੜਾ ਗਬਲਾ ਸਮਾਂ ਨਾ ਦੋਏ ਸਿਰਿਆਂ ਦਾ, ਜੰਮ ਤੋਂ ਮਰਨ ਤੱਕ, ਇਹ ਆਪਾਂ ਨੇ ਸਵਾਰਨਾ ਜੀਵਨ, ਸਵਾਰਨਾ ਆ, ਪਰ ਆਪਾਂ ਖਰਾਬ ਕਰੀ ਜਾਂਦੇ ਹਾਂ। ਅੱਗੇ ਤੁਸੀਂ ਆਪ ਸਮਝਦਾਰ ਹੋ, ਗੱਲ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।